ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪੰਜਾਬ ਸਰਕਾਰ ਵੱਲੋਂ ਅੱਜ ਡੀਜੀਪੀ ਹੁਕਮਾਂ ਅਨੁਸਾਰ ਅੱਜ ਫਿਲੌਰ ਗੰਨਾ ਪਿੰਡ ਵਿੱਚ ਭਾਰੀ ਫੋਰਸ ਦੇ ਨਾਲ RAID ਮਾਰੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ, ਤਸਵੀਰਾਂ ਜਿਹੜੀਆਂ ਰਿਸਰਚ ਹੋ ਰਹੀਆਂ ਉਸ ਦੀ ਤਸਵੀਰਾਂ ਰਾਹੀਂ ਜਾਣਕਾਰੀ ਦਿਖਾਈ ਜਾਵੇ, ਦਿੱਤੀਆਂ ਦਿਖਾਈਆਂ ਜਾਣ। ਡੀਐਸਪੀ ਆਪਣੀ ਪੁਲਿਸ ਪਾਰਟੀ ਦੇ ਨਾਲ ਰਿਸਰਚ ਅਭਿਆਨ ਸ਼ੁਰੂ ਕੀਤਾ ਹੈ। ਗੰਨਾ ਪਿੰਡ ਵਿੱਚ ਕਾਫੀ ਲੰਮੇ ਸਮੇਂ ਤੋਂ ਨਸ਼ਾ ਤਸਕਰ ਜਿਹੜੇ ਆ ਨੌਜਵਾਨ ਆ ਔਰ ਨਸ਼ੇ ਦੇ ਆਦੀ ਵੀ ਆ ਤਾਂ ਨਸ਼ਾ ਵੇਚਦੇ ਵੀ ਹੋਣੇ, ਘਰ ਘਰ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਆ, ਨਸ਼ਾ ਜਿਹੜੇ ਚੈਕਿੰਗ ਅਭਿਆਨ ਸ਼ੁਰੂ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਲੇਡੀਜ਼ ਪੁਲਿਸ ਔਰ ਪੰਜਾਬ ਪੁਲਿਸ ਦੇ ਨੌਜਵਾਨ ਲਗਾਤਾਰ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਰਿਸਰਚ ਅਭਿਆਨ ਚੱਲ ਰਿਹਾ ਹੈ। ਆਪਣੇ ਨਾਲ ਇੱਥੇ ਡੀਐਸਪੀ ਜਗਦੀਸ਼ ਰਾਜ ਵੀ, ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਸਰਚ ਅਭਿਆਨ ਸ਼ੁਰੂ ਕੀਤਾ, ਕੀ ਕਰ ਸਰ, ਕੀ ਨਾ ਕਹਿਣਾ?
ਅਹ ਮਾਨਯੋਗ ਐਸਐਸਪੀ ਸਰਦਾਰ ਸਵਰਨਦੀਪ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅੱਜ ਸਪੈਸ਼ਲ ਜਿਹੜਾ ਆ ਡਰੱਗ ਦੇ ਅਗੇਂਸਟ ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ। ਜਿਵੇਂ ਤੁਹਾਨੂੰ ਪਤਾ ਵੀ ਹੈ, ਜਿਹੜਾ ਗੰਨਾ ਪਿੰਡ ਪਹਿਲਾਂ ਹੀ ਕਾਫੀ ਇੱਥੇ ਪਰਚੇ ਰਜਿਸਟਰ ਹੋਏ ਨੇ। ਸੋ ਇੱਥੇ ਅਸੀਂ ਅੱਜ ਕਾਫੀ ਭਾਰੀ ਮਾਤਰਾ ਵਿੱਚ ਫੋਰਸ ਨਾਲ ਲੈ ਕੇ ਸਾਰੇ ਪਿੰਡ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈ ਰਹੇ ਹਾਂ, ਸੋ that ਇਹਨਾਂ ਨੂੰ ਥੋੜ੍ਹੀ ਇਹਨਾਂ 'ਤੇ ਠੱਲ ਪਾਈ ਜਾ ਸਕੇ।
ਜਿੱਦਾਂ ਦੇਖਿਆ ਕੁਝ ਘਰ ਇਦਾਂ ਦੇ ਵੀ ਆ ਜਿਹੜੇ ਲੋਕ ਲਾ ਕੇ ਫਰਾਰ ਹੋ ਰਹੇ ਆ, ਘਰਾਂ ਦੇ ਉੱਤੇ ਲੋਕ ਲੱਗੇ ਆ, ਘਰਾਂ ਤੋਂ ਫਰਾਰ ਆ।
ਹਾਂ, ਕੁਝ ਘਰ ਇੱਦਾਂ ਦੇ ਵੀ ਆ ਜਿੱਦਾਂ ਜਦੋਂ ਪੁਲਿਸ ਦੀ ਮੂਵਮੈਂਟ ਹੋਈ ਹੈ ਤੇ ਕੁਝ ਘਰ ਜਿਹੜੇ ਆਪਣੇ ਘਰਾਂ ਨੂੰ ਤਾਲੇ ਮਾਰ ਕੇ, ਬਟ ਉਹਨਾਂ ਦੀ ਵੀ ਅਸੀਂ ਗਏ ਬਾਅਦ ਵਿੱਚ ਅਚਾਨਕ RAID ਕਰਕੇ ਦੁਬਾਰਾ ਉਹਨਾਂ ਦੀ ਸਰਚ ਕੀਤੀ ਜਾਏਗੀ।
ਸਰ, ਕਿੰਨੇ ਮੁਲਾਜ਼ਮ ਲੱਗੇ ਆ?
ਸਾਡੇ ਕੋਲ ਅੱਜ ਪੌਣੇ ਦੋ ਸੌ ਦੇ ਕਰੀਬ ਜਿਹੜਾ ਮੁਲਾਜ਼ਮ ਜਿਹੜੇ ਇੱਥੇ ਲੱਗੇ ਨੇ, ਤੇ ਸਾਰੇ ਆਪਰੇਸ਼ਨ ਦੀ ਜਿਹੜੀ ਅਗਵਾਈ ਹੈ ਇੱਕ ਐਸਪੀ ਰੈਂਕ ਦੇ ਅਫਸਰ ਜਿਹੜੇ ਕਰ ਰਹੇ ਨੇ, ਉਹਦੇ ਨਾਲ ਅਸੀਂ ਦੋ ਡੀਐਸਪੀ ਨਾਲ ਇੱਥੇ ਸਰਚ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਹਾਂ।
ਕੋਈ ਰਿਸਰਚ ਦੌਰਾਨ ਕੁਝ ਹੱਥ ਲੱਗਾ ਕੁਝ?
ਨਹੀਂ, ਹਾਲੇ ਕੋਈ ਕਾਮਯਾਬੀ ਨਹੀਂ ਮਿਲੀ, ਪਰ ਉਮੀਦ ਹੈ ਕਿ ਸਾਨੂੰ ਜ਼ਰੂਰ ਕਾਮਯਾਬੀ ਮਿਲੇਗੀ।
ਚੱਲ ਰਹੀ। ਇਹ ਤੁਸੀਂ ਦੇਖਿਆ ਡੀਐਸਪੀ ਜਗਦੀਸ਼ ਰਾਜ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਜੀ, ਉਹ ਰਿਸਰਚ ਅਭਿਆਨ ਚੱਲ ਰਿਹਾ। ਕੈਮਰਾਮੈਨ ਵਿਜੇ ਮਾਨ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ, Daily Post Punjabi. ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪੰਜਾਬ ਸਰਕਾਰ ਵੱਲੋਂ ਅੱਜ ਡੀਜੀਪੀ ਹੁਕਮਾਂ ਅਨੁਸਾਰ ਅੱਜ ਫਿਲੌਰ ਗੰਨਾ ਪਿੰਡ ਵਿੱਚ ਭਾਰੀ ਫੋਰਸ ਦੇ ਨਾਲ RAID ਮਾਰੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ, ਤਸਵੀਰਾਂ ਜਿਹੜੀਆਂ ਰਿਸਰਚ ਹੋ ਰਹੀਆਂ ਉਸ ਦੀ ਤਸਵੀਰਾਂ ਰਾਹੀਂ ਜਾਣਕਾਰੀ ਦਿਖਾਈ ਜਾਵੇ, ਦਿੱਤੀਆਂ ਦਿਖਾਈਆਂ ਜਾਣ। ਡੀਐਸਪੀ ਆਪਣੀ ਪੁਲਿਸ ਪਾਰਟੀ ਦੇ ਨਾਲ ਰਿਸਰਚ ਅਭਿਆਨ ਸ਼ੁਰੂ ਕੀਤਾ ਹੈ। ਗੰਨਾ ਪਿੰਡ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਇਹ ਨਸ਼ਾ ਤਸਕਰ ਜਿਹੜੇ ਆ ਨੌਜਵਾਨ ਆ ਔਰ ਨਸ਼ੇ ਦੇ ਆਦੀ ਵੀ ਆ ਤਾਂ ਨਸ਼ਾ ਵੇਚਦੇ ਵੀ ਹੋਣੇ। ਘਰ ਘਰ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਆ, ਇਹ ਨਸ਼ਾ ਜਿਹੜੇ ਚੈਕਿੰਗ ਅਭਿਆਨ ਸ਼ੁਰੂ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਲੇਡੀਜ਼ ਪੁਲਿਸ ਔਰ ਪੰਜਾਬ ਪੁਲਿਸ ਦੇ ਨੌਜਵਾਨ ਲਗਾਤਾਰ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਰਿਸਰਚ ਅਭਿਆਨ ਚੱਲ ਰਿਹਾ ਹੈ। ਆਪਣੇ ਨਾਲ ਇੱਥੇ ਡੀਐਸਪੀ ਜਗਦੀਸ਼ ਰਾਜ ਵੀ, ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਸਰਚ ਅਭਿਆਨ ਸ਼ੁਰੂ ਕੀਤਾ, ਕੀ ਕਰ ਸਰ, ਕੀ ਨਾ ਕਹਿਣਾ?
ਅਹ ਮਾਨਯੋਗ ਐਸਐਸਪੀ ਸਰਦਾਰ ਸਵਰਨਦੀਪ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅੱਜ ਸਪੈਸ਼ਲ ਜਿਹੜਾ ਆ ਡਰੱਗ ਦੇ ਅਗੇਂਸਟ ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ। ਜਿਵੇਂ ਤੁਹਾਨੂੰ ਪਤਾ ਵੀ ਹੈ, ਜਿਹੜਾ ਗੰਨਾ ਪਿੰਡ ਪਹਿਲਾਂ ਹੀ ਕਾਫੀ ਇੱਥੇ ਅ, ਪਰਚੇ ਰਜਿਸਟਰ ਹੋਏ ਨੇ। ਸੋ ਇੱਥੇ ਅਸੀਂ ਅੱਜ ਕਾਫੀ ਭਾਰੀ ਮਾਤਰਾ ਵਿੱਚ ਫੋਰਸ ਨਾਲ ਲੈ ਕੇ ਸਾਰੇ ਪਿੰਡ ਵਿੱਚ ਜਿਹੜੇ ਅ, ਨਸ਼ਾ ਵੇਚਣ ਵਾਲੇ ਨੇ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲੈ ਰਹੇ ਹਾਂ, ਸੋ that ਇਹਨਾਂ ਨੂੰ ਥੋੜ੍ਹੀ ਇਹਨਾਂ ਤੇ ਠੱਲ ਪਾਈ ਜਾ ਸਕੇ।
ਜਿੱਦਾਂ ਦੇਖਿਆ ਕੁਝ ਘਰ ਇਦਾਂ ਦੇ ਵੀ ਆ ਜਿਹੜੇ ਲੋਕ ਲਾ ਕੇ ਫਰਾਰ ਹੋ ਰਹੇ ਆ, ਘਰਾਂ ਦੇ ਉੱਤੇ ਲੋਕ ਲੱਗੇ ਆ, ਘਰਾਂ ਤੋਂ ਫਰਾਰ ਆ।
ਹਾਂ, ਕੁਝ ਘਰ ਇਦਾਂ ਦੇ ਵੀ ਆ ਜਿੱਦਾਂ ਅਹ, ਜਦੋਂ ਪੁਲਿਸ ਦੀ ਮੂਵਮੈਂਟ ਹੋਈ ਹੈ ਤੇ ਕੁਝ ਅਹ, ਘਰ ਜਿਹੜੇ ਆਪਣੇ ਘਰਾਂ ਨੂੰ ਤਾਲੇ ਮਾਰ ਕੇ, ਬਟ ਉਹਨਾਂ ਦੀ ਵੀ ਅਸੀਂ ਗਏ ਬਾਅਦ ਵਿੱਚ ਅਹ, ਅਚਾਨਕ RAID ਕਰਕੇ ਦੁਬਾਰਾ ਉਹਨਾਂ ਦੀ ਸਰਚ ਕੀਤੀ ਜਾਏਗੀ।
ਸਰ, ਕਿੰਨੇ ਮੁਲਾਜ਼ਮ ਲੱਗੇ ਆ?
ਸਾਡੇ ਕੋਲ ਅੱਜ ਪੌਣੇ ਦੋ ਸੌ ਦੇ ਕਰੀਬ ਜਿਹੜਾ ਮੁਲਾਜ਼ਮ ਜਿਹੜੇ ਅਹ, ਇੱਥੇ ਲੱਗੇ ਨੇ ਤੇ ਸਾਰੇ ਆਪਰੇਸ਼ਨ ਦੀ ਜਿਹੜੀ ਅਗਵਾਈ ਹੈ, ਇੱਕ ਐਸਪੀ ਰੈਂਕ ਦੇ ਅਫਸਰ ਜਿਹੜੇ ਕਰ ਰਹੇ ਨੇ, ਉਹਦੇ ਨਾਲ ਅਸੀਂ ਦੋ ਡੀਐਸਪੀ ਨਾਲ ਇੱਥੇ ਸਰਚ ਆਪਰੇਸ਼ਨ ਦੇ ਵਿੱਚ ਅਹ, ਲੱਗੇ ਹੋਏ ਹਾਂ।
ਕੋਈ ਰਿਸਰਚ ਦੌਰਾਨ ਕੁਝ ਹੱਥ ਲੱਗਾ ਕੁਝ?
ਨਹੀਂ, ਹਾਲੇ ਅਹ, ਕੋਈ ਕਾਮਯਾਬੀ ਨਹੀਂ ਮਿਲੀ, ਪਰ ਉਮੀਦ ਹੈ ਕਿ ਸਾਨੂੰ ਜ਼ਰੂਰ ਕਾਮਯਾਬੀ ਮਿਲੇਗੀ।
ਚੱਲ ਰਹੀ। ਇਹ ਤੁਸੀਂ ਦੇਖਿਆ, ਡੀਐਸਪੀ ਜਗਦੀਸ਼ ਰਾਜ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਜੀ, ਉਹ ਰਿਸਰਚ ਅਭਿਆਨ ਚੱਲ ਰਿਹਾ। ਕੈਮਰਾਮੈਨ ਵਿਜੇ ਮਾਨ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ, Daily Post Punjabi.